ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਵਿਰੋਧੀਆਂ ਅਤੇ ਪੱਤਰਕਾਰ ਦੇ ਨਿਸ਼ਾਨੇ ਤੇ ਬਣੇ ਹੋਏ ਨੇ। ਹਾਲ ਹੀ ਦੇ ਵਿੱਚ ਇੱਕ ਪੱਤਰਕਾਰ ਨੇ ਟਰੂਡੋ ਸਰਕਾਰ ਬਾਰੇ ਅਹਿਮ ਖੁਲਾਸੇ ਕੀਤੇ ਨੇ। ਪੱਤਰਕਾਰ ਦਾ ਮੰਨਣਾ ਹੈ ਕਿ ਟਰੂਡੋ ਦਾ ਭਾਰਤ ਦੇ ਨਾਲ ਕੂਟਨੀਤਿਕ ਵਿਵਾਦ ਵੋਟਾਂ ਦੇ ਹਾਸਲ ਕਰਨ ਦੀ ਇੱਕ ਬ੍ਰੇਨ ਕੋਸ਼ਿਸ਼ ਸੀ, ਜੋ ਆਖਰਕਾਰ ਉਸ ਉੱਤੇ ਉਲਟੀ ਹੀ ਪੈ ਚੁੱਕੀ ਹੈ। ਟਰੂਡੋ ਦੀ ਲੋਕਪ੍ਰਿਯਤਾ ਉਸ ਦੀਆਂ ਇਮੀਗ੍ਰੇਸ਼ਨ ਨੀਤੀਆਂ ਅਤੇ ਆਰਥਿਕ ਨੂੰ ਸੰਭਾਲਣ ਕਾਰਨ ਘਟ ਗਈ ਹੈ ਅਤੇ ਉਸ ਦੀ ਆਪਣੀ ਪਾਰਟੀ ਦਾ ਉਸ ਦੇ ਵਿੱਚ ਵਿਸ਼ਵਾਸ ਘਟਣਾ ਸ਼ੁਰੂ ਹੋ ਗਿਆ। ਕੈਨੇਡੀਅਨ ਪੱਤਰਕਾਰ ਨੇ ਕਿਹਾ ਹੈ ਕਿ ਉਸਨੇ ਭਾਰਤ ਦੇ ਨਾਲ ਕੂਟਨੀਤਿਕ ਵਿਵਾਦ ਸਿਰਫ ਆਪਣੀ ਵੋਟ ਬੈਂਕ ਰਾਜਨੀਤੀ ਦੇ ਲਈ ਖੜ੍ਹਾ ਕੀਤਾ, ਜੋ ਕੰਮ ਨਹੀਂ ਆਇਆ।
ਦੱਸਦੇ ਕੈਨੇਡੀਅਨ ਪੱਤਰਕਾਰ ਦਾ ਕਹਿਣਾ ਹੈ ਕਿ ਪੂਰੀ ਕੈਨੇਡੀਅਨ ਰਾਜਨੀਤੀ ਸੰਕਟ ਦੇ ਵਿੱਚ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਟਰੂਡੋ ਨੇ ਐਲਾਨ ਕੀਤਾ ਸੀ ਕਿ ਉਹ ਲਿਬਰਲ ਪਾਰਟੀ ਦੇ ਨੇਤਾ ਅਤੇ ਪ੍ਰਧਾਨ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦੇਣਗੇ, ਜਿਵੇਂ ਹੀ ਇਸ ਅਹੁਦੇ ਦੇ ਲਈ ਕੋਈ ਨਵਾਂ ਉਮੀਦਵਾਰ ਮਿਲੇਗਾ। ਉਹਨਾਂ ਕਿਹਾ ਕਿ ਕੈਨੇਡੀਅਨ ਸੰਸਦ ਚੌਵੀ ਮਾਰਚ ਤੱਕ ਮੁਲਤਵੀ ਜਾਂ ਫਿਰ ਮੁਅੱਤਲ ਕੀਤੀ ਜਾਵੇਗੀ। ਕੈਨੇਡੀਅਨ ਪੱਤਰਕਾਰ ਦਾ ਮੰਨਣਾ ਹੈ ਕਿ ਚੋਣਾਂ ਦੇ ਵਿੱਚ ਅੱਗੇ ਹੋਣ ਦੇ ਬਾਵਜੂਦ ਕੰਜ਼ਰਵੇਟਿਵ ਪਾਰਟੀ ਆਪਣੀਆਂ ਨੀਤੀਆਂ ਬਾਰੇ ਬਹੁਤ ਸਪਸ਼ਟ ਨਹੀਂ ਹੈ, ਜਿਸ ਕਾਰਨ ਪੂਰੀ ਕੈਨੇਡੀਅਨ ਰਾਜਨੀਤੀ ਸੰਕਟ ਦੇ ਵਿੱਚ ਹੈ। ਲਿਬਰਲ ਪਾਰਟੀ ਦੇ ਵਿੱਚ ਜਸਟਿਨ ਟਰੂਡੋ ਦੇ ਸੰਭਾਵੀ ਉੱਤਰਾਧਿਕਾਰੀਆਂ ਬਾਰੇ ਬੋਲਦਿਆਂ ਉਕਤ ਪੱਤਰਕਾਰ ਨੇ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਮਾਰਕ ਕਾਰਨੀ ਅਤੇ ਸਾਬਕਾ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਦੇ ਨਾਵਾਂ ਵੱਲ ਇਸ਼ਾਰਾ ਕੀਤਾ। ਹਾਲਾਂਕਿ ਉਸਨੇ ਇਹ ਵੀ ਦੱਸਿਆ ਕਿ ਜੋ ਵੀ ਟਰੂਡੋ ਦੀ ਥਾਂ ਲਵੇਗਾ, ਉਹ ਪ੍ਰਭਾਵਸ਼ਾਲੀ ਢੰਗ ਦੇ ਨਾਲ ਬਲੀ ਦਾ ਬੱਕਰਾ ਹੋਵੇਗਾ ਅਤੇ ਸਿਰਫ ਕੁਝ ਹਫ਼ਤਿਆਂ ਜਾਂ ਫਿਰ ਮਹੀਨਿਆਂ ਦੇ ਲਈ ਪ੍ਰਧਾਨ ਮੰਤਰੀ ਰਹੇਗਾ। ਬੇਸ਼ੱਕ ਕੰਜ਼ਰਵੇਟਿਵ ਚੋਣ ਅੰਕੜਿਆਂ ਦੇ ਵਿੱਚ ਚੰਗੇ ਨੇ, ਉਹ ਲਿਬਰਲ ਪਾਰਟੀ ਤੋਂ ਲਗਭਗ ਵੀਹ ਤੋਂ ਤੀਹ ਅੰਕ ਅੱਗੇ ਹਨ ਅਤੇ ਲਿਬਰਲ ਪਾਰਟੀ ਨੂੰ ਹੁਣ ਇੱਕ ਨਵਾਂ ਨੇਤਾ ਲੱਭਣਾ ਪਵੇਗਾ। ਮੈਂ ਕਹਾਂਗਾ ਕਿ ਕੈਨੇਡਾ ਦਾ ਅੰਤਰਿਮ ਪ੍ਰਧਾਨ ਮੰਤਰੀ ਲਿਬਰਲ ਪਾਰਟੀ ਤੋਂ ਬਚ ਨਹੀਂ ਸਕੇਗਾ, ਕਿਉਂਕਿ ਟਰੂਡੋ ਦੀਆਂ ਨੀਤੀਆਂ ਦਾ ਪਾਰਟੀ ਉੱਤੇ ਬੁਰਾ ਪ੍ਰਭਾਵ ਪਿਆ ਹੈ। ਇਸ ਦੇ ਨਾਲ ਹੀ ਪੱਤਰਕਾਰ ਨੇ ਕਿਹਾ ਕਿ ਚੰਦਰ ਆਰਿਆ, ਜੋ ਕਿ ਇੱਕ ਲਿਬਰਲ ਸੰਸਦ ਮੈਂਬਰ ਹੈ, ਜੋ ਕਿ ਇੱਕ ਭਾਰਤੀ ਪਿਛੋਕੜ ਤੋਂ ਆਉਂਦਾ ਹੈ, ਉਹ ਹਿੰਦੂ ਸਭਿਅਤਾ ਬਾਰੇ ਬਹੁਤ ਗੱਲਾਂ ਕਰਦੇ ਨੇ ਅਤੇ ਨਾਲ ਹੀ ਉਹ ਇੱਕ ਵੱਖਵਾਦੀਆਂ ਦੀ ਖੁੱਲ੍ਹ ਕੇ ਅਤੇ ਸਪਸ਼ਟ ਤੌਰ ਤੇ ਨਿੰਦਾ ਵੀ ਕਰਦੇ ਨੇ। ਇਸ ਲਈ ਚੰਦਰ ਆਰਿਆ ਵੀ ਦੌੜ ਦੇ ਵਿੱਚ ਆਉਣ ਦੀ ਇੱਛਾ ਦਿਖਾ ਰਿਹਾ ਹੈ। ਜਗਮੀਤ ਸਿੰਘ ਦੀ ਨਿਊ ਡੈਮੋਕ੍ਰੈਟਿਕ ਪਾਰਟੀ ਉੱਤੇ ਬੋਲਦੇ ਹੋਏ ਪੱਤਰਕਾਰ ਨੇ ਇਹ ਵੀ ਕਿਹਾ ਕਿ ਪਾਰਟੀ ਨੂੰ ਇਸ ਦੇ ਨੇਤਾ ਨੇ ਬਰਬਾਦ ਕਰ ਦਿੱਤਾ ਹੈ ਅਤੇ ਜੇਕਰ ਪਾਰਟੀ ਨੂੰ ਮੁੜ ਸੁਰਜੀਤ ਕਰਨਾ ਹੈ ਤਾਂ ਉਸ ਨੂੰ ਉਸ ਤੋਂ ਛੁਟਕਾਰਾ ਪਾਉਣਾ ਪਵੇਗਾ। ਉਹਨਾਂ ਅੱਗੇ ਵੀ ਕਿਹਾ ਕਿ ਮੌਜੂਦਾ ਲਿਬਰਲ ਸਰਕਾਰ ਡਿੱਗੇਗੀ ਜਾਂ ਨਹੀਂ, ਇਹ ਤਾਂ ਹੁਣ ਐਨਡੀਪੀ ਵੋਟ ਉੱਤੇ ਨਿਰਭਰ ਕਰੇਗਾ, ਜੋ ਮੌਜੂਦਾ ਦ੍ਰਿਸ਼ਟੀਕੋਣ ਦੇ ਵਿੱਚ ਜਗਮੀਤ ਸਿੰਘ ਨੂੰ ਮਹੱਤਵਪੂਰਨ ਖਿਡਾਰੀ ਬਣਾਉਂਦਾ ਹੈ।